ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਜਤਿੰਦਰ ਭਾਟੀਆ, District Health Officer cum District Officer, Food Safety Department, ਔਰ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਇਸ ਤਿਉਹਾਰੀ ਸੀਜ਼ਨ 'ਚ ਜਿਹੜੇ ਦੀਵਾਲੀ ਦੀ ਮੁਬਾਰਕਾਂ ਦੇਣਾ ਚਾਹੁੰਦਾ, ਬੰਦੀ ਛੋੜ ਦੀ ਮੁਬਾਰਕਾਂ ਦੇਣਾ ਚਾਹੁੰਦਾ ਔਰ ਵਿਸ਼ਵਕਰਮਾ ਡੇ ਦੀ ਮੁਬਾਰਕਾਂ ਦੇਣਾ ਚਾਹੁੰਦਾ। ਔਰ ਇਸ ਤਿਉਹਾਰੀ ਸੀਜ਼ਨ 'ਚ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਹੜੀ ਹੈ ਮਿਠਾਈ ਤੁਸੀਂ ਲੈ ਕੇ ਆਉਂਦੇ ਜੇ ਜਾਂ ਬੇਕਰੀ ਪ੍ਰੋਡਕਟਸ ਲੈ ਕੇ ਆਉਂਦੇ ਜੇ, ਕਿ ਅੱਛੀਆਂ ਦੁਕਾਨਾਂ ਤੋਂ, ਸਾਫ਼ ਸੁਥਰੀਆਂ ਦਿਖਣ ਵਾਲੀਆਂ ਦੁਕਾਨਾਂ ਤੋਂ, ਜਿਨ੍ਹਾਂ ਨੇ ਗਲਵਜ਼ ਪਾਏ ਹੋਣ ਜਾਂ ਮਾਸਕ ਪਾਏ ਹੋਣ, ਇਹੋ ਜਿਹੀ ਸ਼ਾਪਸ ਤੋਂ ਜਿਨ੍ਹਾਂ ਨੇ ਡਿਸਪਲੇ ਮੱਖੀ ਮੱਛਰ ਵਾਲਾ ਨਾ ਉੱਥੇ ਹੋਵੇ ਕੁਛ ਇੱਦਾਂ ਦਾ, ਉਹੋ ਜਿਹੀ ਦੁਕਾਨਾਂ ਤੋਂ ਹੀ ਲਓ, ਕਿਉਂਕਿ ਆਮ ਤੌਰ 'ਤੇ ਜਿਹੜੇ ਬੰਦੇ ਆਪਣੀ ਦੁਕਾਨ ਨੂੰ ਵੀ ਮੇਨਟੇਨ ਕਰਦੇ ਹੋ, ਉਹ ਅੱਛੀ ਹੀ ਸਪਲਾਈ ਤੁਹਾਨੂੰ ਕਰਨਗੇ ਔਰ ਅੱਛੀ ਨੌਲੇਜ ਰੱਖ ਕੇ ਹੀ ਤੁਸੀਂ ਇਹੋ ਜਿਹੀਆਂ ਚੀਜ਼ਾਂ ਤੁਸੀਂ ਖਰੀਦੋ। ਵੈਸੇ ਤਾਂ ਮੈਂ ਹਰ ਵਾਰੀ ਕਹਿੰਦਾ ਹੈ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਘਰ ਦੀਆਂ ਬਣੀਆਂ ਬੈਸਟ ਹੈ, ਲੇਕਿਨ ਤਿਉਹਾਰੀ ਸੀਜ਼ਨ 'ਚ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਮਿਠਾਈ ਵਗੈਰਾ ਖਾਈਏ, ਤਾਂ ਉਹ ਦੇਖ ਚਾਲ ਕੇ ਹੀ ਕਰੋ। ਔਰ ਮੇਰੀ ਦੁਕਾਨਦਾਰਾਂ ਨੂੰ ਸਪੈਸ਼ਲੀ ਇੱਕ ਹਦਾਇਤ ਹੈਗੀ ਹੈ ਕਿ ਅਸੀਂ ਬਾਰ-ਬਾਰ ਇਹੀ ਕਹਿੰਦੇ ਰਹੇ ਹਾਂ ਕਿ ਕੋਈ ਵੀ ਦੁਕਾਨਦਾਰ ਬਿਨਾਂ ਕੈਪ, ਮਾਸਕ, ਗਲਵਜ਼ ਦੇ ਨਾ ਆਪਣੀ ਮਿਠਾਈਆਂ ਵੇਚਣ ਔਰ ਇਹਨਾਂ ਦਾ ਖਿਆਲ ਰੱਖਣ, ਇੱਕ ਗੁੱਡ ਮੈਨੂਫੈਕਚਰਿੰਗ ਪ੍ਰੈਕਟਿਸਿਸ ਕਰਨ, ਗੁੱਡ ਹਾਈਜੀਨ ਪ੍ਰੈਕਟਿਸਿਸ ਕਰਨ ਔਰ ਆਪਣੇ ਲੇਬਰਸ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਕਹਿਣ ਕਿ ਹਾਂ ਵੀ ਸਾਫ਼ ਸਫਾਈ ਦਾ ਇੰਤਜ਼ਾਮ ਰੱਖਣ ਔਰ ਮਿਲਾਵਟਖੋਰ ਜਿਹੜੀ ਹੈ, ਮਿਲਾਵਟਖੋਰੀ ਹੈ, ਉਸ ਤੋਂ ਬਚਿਆ ਜਾ ਸਕੇ ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਹੋ ਸਕੇ। ਧੰਨਵਾਦ।